ਇਹ ਨਹੀਂ ਚੱਲਣ ਦੇਣਾ।
ਨਾ ਫਿਰ ਤੁਸੀਂ ਕਹਿੰਦੇ ਕੰਮ ਲੱਗੇ ਆ।
ਆਪਾਂ ਇਸ ਗੱਲ ਦਾ ਵੀ ਇਹਦਾ ਵਿਰੋਧ ਕਰ ਰਹੇ ਹਾਂ, ਫਿਰ ਤੁਸੀਂ ਉਹਨੂੰ ਧੱਕੇ ਨਾਲ ਲਾ ਰਹੇ ਹੋ, ਧੱਕੇ ਨਾਲ ਚਪੇੜ ਰਹੀ ਹੈ, ਤੁਹਾਨੂੰ ਪਤਾ ਹੈ।
ਬਾਈ ਜੀ, ਆਪੇ ਲਾ ਦਿਓ ਹਨਾ, ਰਿਕੁਐਸਟ ਹੈ, ਲਵਾਓ।
ਕੋਈ ਗੱਲ ਨਹੀਂ, ਹਟਾ
ਖੁਲਵਾ ਰਹੇ ਮੁੰਡੇ ਤੋਂ ਬਣੀ ਦੇਖੋ, ਬੋਲਦੇ ਬੋਲ ਵੀ।
ਕਿਹੜਾ ਤੇ ਨਿਆਣੇ ਆ। ਹੈਲੋ, ਪਲੀਜ਼ ਥੱਲੇ ਪਾਸੇ ਹਟ ਜਾਓ। ਹੈਲੋ, ਹੈਲੋ,
ਦੇਖਿਓ ਨੀਚੇ ਜੀ, ਇਹਨੂੰ ਫੜੀ ਨਹੀਂ ਭਾਈ, ਨੀਚੇ ਆਏਗਾ। ਮੈਂ ਤਾਰ ਖਿੱਚ ਲਾ ਉਧਰੋਂ, ਤਾਰ ਖਿੱਚ ਲਾ।
ਚਲੋ ਮੈਂ ਉਹਨੂੰ ਇਕੱਠਾ ਕਰਕੇ ਰੱਖ
ਗੁਰਪ੍ਰੀਤ, ਉਹ ਤਾਰ ਖਿੱਚ ਲਾ।
ਹਾਂ ਜੀ, ਹਾਂ।
ਸਰ, ਉਹਨੂੰ ਇਕੱਠਾ ਕਰ ਲਿਓ ਰੋਜ਼।
ਜੀ ਸਰ, ਹਾਂਜੀ, ਕਰਵਾ ਰਹੇ, ਕਰਵਾ ਰਹੇ, ਕਰਵਾ ਰਹੇ।
ਸ਼ੋਅ 'ਚ ਲੱਗਣ ਨਹੀਂ ਦੇਣਾ
ਸ਼ੋਅ ਚੱਲਦਾ ਬਾਈ ਹੁਣ?
ਹਾਂਜੀ ਸਰ।
ਜੀ।
ਸ਼ੋਅ ਚੱਲਦਾ ਬਾਈ 1:30 ਵਜੇ?
ਨੈਕਸਟ ਸ਼ੋਅ ਤੁਹਾਡਾ ਨਾ ਲੱਗੇ ਜੀ।
ਠੀਕ ਹੈ ਸਰ, ਉਹਨੂੰ ਬੰਦ ਕਰ ਦਿੰਦੇ।
ਹਾਂਜੀ, ਨਹੀਂ ਫਿਰ ਪਤਾ ਕੀ ਹੈ, ਵੇਖੋ ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ,
ਬਸ ਨੈਕਸਟ ਤੋਂ ਨਾਲ ਲੁਧਿਆਣੇ ਦਾ ਬੰਦ ਹੋ ਗਈ।
ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ।
ਫਿਲਮਾਂ ਵੀ ਚੱਲਣੀਆਂ ਨੇ ਨਾ। ਸਾਡਾ ਸਿਰਫ ਇਸ ਫਿਲਮ ਨਾਲ ਵਿਰੋਧ ਆ, ਤੁਹਾਡੇ ਨਾਲ ਨਹੀਂ।
ਨਹੀਂ, ਠੀਕ ਹੈ, ਬਿਲਕੁਲ ਸਹੀ ਹੈ ਸਰ, ਬਿਲਕੁਲ ਸਹੀ ਹੈ ਸਰ, ਤੁਹਾਡੀ ਗੱਲ ਨਾਲ ਆਪਾਂ
ਤੇ ਆਪਾਂ ਇਹਨੂੰ ਬੰਦ ਕਰ ਦਈਏ। ਜੇ ਇਹਦਾ ਕੋਈ ਸੌਰਟ ਆਊਟ ਹੁੰਦਾ ਆ ਤਾਂ ਫਿਰ ਆਪਾਂ ਦੇਖ ਲਾਂਗੇ।
ਜੀ ਸਰ, ਸ਼ੋਰ।
ਫਿਲਹਾਲ ਇਹਨੂੰ ਇਹ
ਇਹ ਬੋਰਡ ਰਿਮੂਵ ਕਰਵਾ ਰਹੇ ਹੋ?
ਹਾਂਜੀ ਸਰ, ਚੁਕਵਾ ਰਹੇ, ਸਾਰਾ ਸਾਰਾ ਮੂਵ ਕਰਵਾ ਰਹੇ ਹਾਂ।
ਬੋਰਡ ਰਿਮੂਵ ਕਰੋ। Thank you sir.
Maintenance ਓਕੇ ਸਰ,
ਠੀਕ ਆ, ਫਿਲਮ ਸਰ ਲੱਗਣੀ ਨਹੀਂ ਚਾਹੀਦੀ।
ਠੀਕ ਹੈ ਸਰ,
ਹੁਣ ਮੈਂ ਸਿਰਫ ਬੇਨਤੀ ਕਰਨ ਆਇਆ ਜੀ।
ਅਗਲਾ ਸ਼ੋਅ ਨਾ ਚਲਾਇਓ।
ਬਿਲਕੁਲ ਸਰ।
ਹਾਂਜੀ,
ਇਸ ਚੀਜ਼ ਦੇ ਰਿਗਾਰਡਿੰਗ ਸਰ ਆਪਣਾ ਹੁਣੇ ਵੀ ਆਪਣਾ ਮੇਰੀ ਗੱਲ ਹੋਈ ਹੈ, ਸ਼ਾਮ ਨੂੰ ਅੱਜ ਆਪਣਾ ਇਸ ਦੇ ਉੱਪਰ ਮੀਟਿੰਗ ਬੈਠ ਰਹੀ ਹੈ, ਪੂਰੀ ਆਪਣਾ ਸਿਨੇਮਾ ਪੂਰੀ ਟੀਮ ਮਤਲਬ ਇਸ ਦੇ ਉੱਪਰ ਬੈਠ ਰਹੀ ਹੈ ਸਰ, ਜੋ ਵੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਜਿਹੜਾ ਹੁਣ ਅਗਲਾ ਸ਼ੋਅ ਹੈ ਨੈਕਸਟ ਚੱਲਣਾ ਨਹੀਂ ਚਾਹੀਦਾ।
ਠੀਕ ਹੈ ਸਰ, ਕੋਈ
ਜੇ ਉਹਦੇ 'ਚ ਕੋਈ ਹੰਗਾਮਾ ਹੁੰਦਾ, ਕੋਈ ਪ੍ਰੋਬਲਮ ਹੁੰਦੀ ਆ, ਦੇਖੋ ਪਤਾ ਕੀ ਹੈ, ਅਸੀਂ ਇਹ ਜਿਹੜੀਆਂ ਪ੍ਰਾਪਰਟੀਆਂ ਬਣੀਆਂ ਨੇ ਸਾਡੇ ਸ਼ਹਿਰ 'ਚ ਬਣੀਆਂ ਨੇ,
ਕਾਫੀ ਜ਼ਿਲ੍ਹਿਆਂ 'ਚ ਬੰਦ ਹੋ ਗਿਆ, ਲੁਧਿਆਣੇ ਵੀ ਫਿਲਮ ਬੰਦ ਹੋ ਗਈ, ਨਹੀਂ ਲੱਗੀ, ਤੁਹਾਨੂੰ ਪਤਾ ਹੋਣਾ ਪਟਵਾਰ ਜਿੱਦਾਂ ਨਾ।
ਬਿਲਕੁਲ ਬਿਲਕੁਲ ਸਰ, ਤੁਹਾਡੇ ਸਾਹਮਣੇ ਬਣੇ ਨੇ।
ਤੇ ਜਿੰਨੇ ਲੋਕ ਕੰਮ ਕਰਦੇ ਨੇ ਉਹ ਸਾਡੇ ਲੋਕ ਨੇ, ਸਾਡੇ ਬੱਚੇ ਨੇ ਨਾ, ਰੁਜ਼ਗਾਰ ਮਿਲਿਆ ਹੋਇਆ।
ਹਾਂਜੀ ਹਾਂ ਜੀ ਸਰ, ਬਿਲਕੁਲ ਸਰ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ,
ਸਾਡਾ ਸਿਰਫ ਇਸ ਫਿਲਮ ਨੂੰ ਲੈ ਕੇ ਵਿਰੋਧ ਆ, ਨਾ ਗਿੱਪੀ ਨਾਲ ਵਿਰੋਧ ਆ, ਨਾ ਸਾਡਾ ਤੁਹਾਡੇ ਨਾਲ ਵਿਰੋਧ ਆ।
ਰਾਈਟ ਸਰ, ਬਿਲਕੁਲ ਸਰ, ਬਿਲਕੁਲ ਸਰ, ਸਹੀ ਗੱਲ ਹੈ,
ਸਾਡਾ ਸਿਰਫ ਵਿਰੋਧ ਆ ਕਿ ਅਸੀਂ ਇਹੋ ਜਿਹੀਆਂ ਫਿਲਮਾਂ ਸਿੱਖੀ ਤੇ ਨਹੀਂ ਬਣਨ ਦੇਣੀਆਂ, ਨਾ ਚੱਲਣ ਦੇਣੀਆਂ।
ਰਾਈਟ ਸਰ, ਰਾਈਟ ਸਰ, ਠੀਕ ਹੈ, ਬਿਲਕੁਲ ਸਹੀ ਗੱਲ ਜੀ ਸਰ,
ਉਹਨਾਂ ਨੂੰ ਇਹ ਗੱਲ ਦਾ ਪਤਾ ਆ ਕਿ ਅਸੀਂ ਨਹੀਂ ਚੱਲਣ ਦਿੰਦੇ, ਉਹ ਜਾਣ ਜਾਣ ਕੇ ਬਣਾਉਂਦੇ ਆ ਤੇ ਪੈਸਾ ਪਤਾ ਨਹੀਂ ਕੌਣ ਲਾਉਂਦਾ, ਸਾਨੂੰ ਨਹੀਂ ਪਤਾ।
ਬਿਲਕੁਲ
ਠੀਕ ਆ, ਤੇ ਪਲੀਜ਼ ਇਹਨੂੰ ਰਿਮੂਵ ਕਰ ਦਿਓ ਤੇ ਅਗਲਾ ਸ਼ੋਅ ਚੱਲਣਾ ਨਹੀਂ ਚਾਹੀਦਾ। ਜੇ ਤੁਹਾਡਾ ਅਗਲਾ ਸ਼ੋਅ ਚੱਲਿਆ, ਇਹਦੀ ਰਿਸਪੌਂਸਿਬਿਲਟੀ ਤੁਹਾਡੀ ਹੋਊਗੀ, ਸਾਡੀ ਨਹੀਂ ਹੋਊਗੀ। ਫਿਰ ਅਸੀਂ ਤੁਹਾਨੂੰ ਬੇਨਤੀ ਕਰਕੇ ਚੱਲੇ, ਠੀਕ ਹੈ ਜੀ?
ਠੀਕ ਹੈ ਸਰ, ਠੀਕ ਹੈ ਸਰ।
ਓਕੇ।
ਚਲੋ ਜੀ। ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹ ਸਿਸਟਮ ਤੋਂ ਤੇ ਜਿੰਨੇ ਵੀ ਫਿਲਮ ਡਾਇਰੈਕਟਰ, ਪ੍ਰੋਡਿਊਸਰ ਜਾਂ ਜਿੰਨੇ ਵੀ ਐਕਟਰ ਨੇ, ਅਸੀਂ ਇਹਨਾਂ ਨੂੰ ਅਪੀਲ ਕਰਦੇ ਰਹੇ ਹਾਂ ਕਿ ਜੇ ਤੁਸੀਂ ਕੋਈ ਸਿੱਖ ਹਿਸਟਰੀ ਤੇ ਫਿਲਮ ਬਣਾਉਣੀ ਹੈ ਤਾਂ ਘੱਟੋ ਘੱਟ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਭਰੋਸੇ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ, ਕਿਹਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਆ। ਦੂਜੀ ਗੱਲ, ਇਹਦੇ ਪਾਤਰ ਕੌਣ ਹੋਣਗੇ? ਇਹਦੇ ਪਾਤਰ ਮੋਨੇ ਕੋਨੇ ਹੋਣਗੇ, ਇਹਦੇ ਪਾਤਰ ਦਾਰੂ ਪੀਣ ਵਾਲੇ ਹੋਣਗੇ, ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ? ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲੂਆ, ਜੱਸਾ ਸਿੰਘ ਆਹਲੂਵਾਲੀਆ ਜਾਂ ਸਾਡੇ ਵੱਡੇ ਕਰੈਕਟਰ ਜਿਹੜੇ ਨੇ, ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਦੇ ਆ, ਉਹਨਾਂ ਦੇ ਕਰੈਕਟਰ ਨੂੰ ਨਿਭਾਉਣ ਲਈ ਗਿੱਪੀ ਗਰੇਵਾਲ ਹੁਣੀ ਜਾਂ ਹੋਰ ਲੋਕ ਜਿਹੜੇ ਨੇ, ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ, ਇਹ ਤੇ ਸਾਨੂੰ ਸਖਤ ਇਤਰਾਜ਼ ਆ ਔਰ ਰਹੂਗਾ। ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨੇ ਨਹੀਂ ਚੱਲਣ ਦਿਆਂਗੇ, ਭਾਵੇਂ ਉਹਦੇ ਲਈ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਅਦਾ ਕਰਨੀ ਪਵੇ।
ਅੱਜ ਕੀ ਫੈਸਲਾ ਹੋਇਆ? ਕੀ ਫੈਸਲਾ ਹੋਇਆ ਅੱਜ ਦੇ ਜਿਹੜਾ ਬੈਠਕ ਹੋਈ ਹੈ, ਕੀ ਨਤੀਜਾ ਨਿਕਲੇਗਾ?
ਪ੍ਰਸ਼ਾਸਨ ਨਾਲ ਇਹ ਆ ਕਿ ਇਹ ਜ਼ਿਆਦੇ ਨੇ ਤੇ ਅਸੀਂ ਘੱਟ ਆ, ਇੰਨੀ ਹੀ ਗੱਲ ਆ ਬਸ।
ਬਾਬਾ ਜੀ, ਇਸ
ਉਹਦੇ ਲਈ
ਕੀਮਤ ਹੁਣ ਕੀ ਕਹਿੰਦੇ ਆ ਜੀ?
ਦੇਖੋ, ਅਸੀਂ ਫਿਲਮ ਬੰਦ ਕਰਾਉਣ ਆਏ ਹਾਂ, ਪਰ ਸਟੇਟ ਚਲਵਾਉਣਾ ਚਾਹੁੰਦੀ ਆ। ਸਮਝੋ ਮੇਰੀ ਗੱਲ, ਗਿੱਪੀ ਗਰੇਵਾਲ ਉਹਨਾਂ ਕੋਲ ਪੈਸਾ ਬਹੁਤ ਆ ਤੇ ਜਿਹੜੇ ਮਾਲ ਨੇ ਖਰੀਦੀ ਆ, ਇਹਨਾਂ ਕੋਲ ਪ੍ਰਸ਼ਾਸਨ, ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ। ਭਗਵੰਤ ਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ, ਕੱਲ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ, ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ, ਜਿਵੇਂ ਹਨੂਮਾਨ ਨਾਲ ਹੋ ਰਿਹਾ, ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ, ਇਸੇ ਤਰਜ਼ ਦੇ ਉੱਤੇ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ। ਐਵੇਂ ਹੀ ਇੱਕ ਪਾਸੇ ਦਾਰੂ ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੋਲਾ ਪਾ ਕੇ ਮੋਨੇ ਕੋਨੇ ਲੋਕ ਜਿਹੜੇ ਨੇ ਇਹ ਕਰੈਕਟਰ ਨਿਭਾ ਰਹੇ ਹੋਣਗੇ।
ਸਿੱਟਾ ਕੀ ਕੱਢ ਕੇ ਚੱਲੇ? ਉਹ ਆਏ ਸੀ, ਉਹ ਸਿੱਟਾ ਕੀ ਨਿਕਲਿਆ?
ਬਾਬਾ ਜੀ, ਪ੍ਰਸ਼ਾਸਨ ਨਾਲ ਪਹਿਲਾਂ ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮ ਰਿਲੀਜ਼?
ਅਸੀਂ, ਵੇਖੋ ਮੇਰੀ ਗੱਲ ਸੁਣੋ, ਲੈਟਰ ਉਸ ਚੀਜ਼ ਦਾ ਦਿੱਤਾ ਜਾਂਦਾ ਹੁੰਦਾ ਜਿੱਥੇ ਕੋਈ ਸ਼ੱਕ ਹੋਏ। ਸਾਨੂੰ ਤਾਂ ਸਾਡੀ ਇੱਕ ਸੰਸਥਾ ਆ, ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ, 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ, ਇਹਨਾਂ ਦੇ ਡਾਇਰੈਕਟਰਾਂ ਨੂੰ, ਸਾਰਿਆਂ ਨੂੰ ਕਿ ਤੁਸੀਂ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ। ਜਦੋਂ ਕਿ ਇਹਨਾਂ ਨੂੰ ਪਤਾ ਆ, ਬੋਲੇ ਸੋ ਨਿਹਾਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਜਿਹਨਾਂ ਦੀ ਬਣੀਆਂ ਨੇ, ਕੰਟਰੋਵਰਸ਼ਲ ਰਹੀਆਂ ਨੇ, ਉਹਨਾਂ ਦੇ ਉੱਤੇ ਅਸੀਂ ਸਿਨੇਮਾ ਦੀ ਭੰਨ ਤੋੜ ਤੱਕ ਹੋਈ, ਬੰਦਿਆਂ ਦੀ ਸਿਰ ਪਾਟੇ, ਬਹੁਤ ਕੁਝ ਹੋਇਆ। ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਤੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ?
ਪਰ ਬੜੀ ਸਾਰੀ ਨਿਹੰਗ ਸਿੰਘ ਫੌਜਾਂ ਸੀਗੀਆਂ ਜੀ ਜਿਹੜੀ ਪਹਿਲਾ ਦਿਨ ਦੇਖਣ ਗਈਆਂ ਨੇ। ਤੁਹਾਨੂੰ ਹੀ ਕਿਉਂ ਵਿਰੋਧ ਹੈਗਾ ਜੀ ਇਸ ਫਿਲਮ ਦਾ? ਬੜੀ ਸਾਰੀ ਜਥੇਬੰਦੀਆਂ
ਚੰਡੀਗੜ੍ਹ 'ਚ ਵੀ ਕੱਲ੍ਹ ਜਦੋਂ ਪ੍ਰੀਮੀਅਰ ਹੋਇਆ ਉੱਥੇ।
ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ। ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ, ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ, ਇਹ ਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਪੰਥ ਨਹੀਂ ਆ, ਪੰਥ ਇੰਡੀਵਿਜੂਅਲ ਵੀ ਆ, ਪੰਥ ਹਰ ਥਾਂ ਮੌਜੂਦ ਆ, ਪੰਥ ਸੰਪਰਦਾਇਕ ਵੀ ਆ, ਪੰਥ ਐਸਜੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ। ਘਰਾਂ ਵਾਲਿਆਂ ਨੂੰ ਤੇ ਪਤਾ ਵੀ ਨਹੀਂ ਹੈ। ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਵੀ ਫਿਲਮ ਠੀਕ ਆ ਗਿੱਪੀ ਗਰੇਵਾਲ ਦੀ, ਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ ਪਿੱਛੇ ਕਹਿ ਰਹੇ।
ਬਾਬਾ ਜੀ, ਇਸ ਫਿਲਮ ਦਾ ਵਿਰੋਧ ਹੀ ਕਿਉਂ? ਕਿਉਂਕਿ ਪਹਿਲਾਂ ਵੀ ਇਹ ਪਿਕਚਰਾਂ ਬਣਦੀਆਂ ਰਹਿ ਗਈਆਂ, ਇਸੇ ਫਿਲਮ ਦਾ ਵਿਰੋਧ ਹੀ ਕਿਉਂ?
ਇਸ ਫਿਲਮ ਦਾ ਕਿਉਂ ਨਹੀਂ? ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ, ਇਹਦਾ ਵਿਰੋਧ ਕੀਤਾ ਸੀ?
ਵਿਰੋਧ ਗਿੱਪੀ ਗਰੇਵਾਲ ਨਾਲ ਹੈ ਜਾਂ ਬਾਬਾ ਜੀ ਸਾਰੇ ਕਲਾਕਾਰਾਂ ਨਾਲ?
ਨਹੀਂ, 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 ਨਾ, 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 ਨਾ ਗਿੱਪੀ ਗਰੇਵਾਲ ਨਾਲ ਵਿਰੋਧ ਆ, ਨਾ ਸਿਨੇਮੇ ਨਾਲ ਵਿਰੋਧ ਆ। ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ। ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ, ਸਾਡਾ ਵਿਰੋਧ ਗਿੱਪੀ ਗਰੇਵਾਲ ਨਾਲ ਨਹੀਂ ਆ, ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਕਿ ਇੱਕ ਮੋਨਾ ਕੋਨਾ ਬੰਦਾ ਸ੍ਰੀ ਸਾਹਿਬ ਪਾ ਕੇ ਇਹ ਹੁਣ ਅਰੈਸਟ ਕਰਕੇ ਲਿਜਾ ਰਹੇ ਆ ਜੀ ਸਾਨੂੰ ਤੇ ਫਿਲਮ ਚਲਵਾ ਰਹੇ ਆ।